ਹਾਂਜੀ, ਅੱਜ ਕੀ ਗੱਲ ਤੁਹਾਡੇ ਆ ਅ, ਕੀ ਹੋਇਆ ਤੁਹਾਡੇ ਨਾਲ?
ਅਸੀਂ ਰਾਤੀ ਹਸਪਤਾਲ ਕਿਸੇ ਅ, ਕੰਮ ਲਈ ਗਏ ਹੋਏ ਸੀ ਕਿਸੇ ਦੇ ਘਰ, ਤਾਂ ਸਾਡੇ ਘਰ ਆ ਚੋਰੀ ਹੋ ਗਈ, ਸਾਡੀ ਜੁਐਲਰੀ ਚੋਰੀ ਹੋ ਗਈ ਜੀ।
ਕੀ ਕੀ ਲੈ ਗਏ ਤੁਹਾਡੇ?
ਜੀ, ਸਾਡੀ ਮੁੰਦਰੀਆਂ ਸੀ, ਚੈਨੀਆਂ ਸੀ ਤੇ ਬਾਲੀ ਜੋੜੀ ਸੋਨੇ ਦੀ ਸੀ, ਉਹ ਲੈ ਗਏ।
ਜੀ।
ਔਰ ਸਾਡੇ ਪੁਰਾਣੇ ਭਾਂਡੇ ਸਿੱਕੇ ਸੀ।
ਕਿੰਨਾ ਕੁ ਨੁਕਸਾਨ ਹੋਇਆ?
ਜੀ, ਬਹੁਤ ਜ਼ਿਆਦਾ, ਲੱਖਾਂ ਦੇ ਸਮਝ ਲਓ ਜੀ ਸੋਨਾ ਦਾ।
ਤੁਸੀਂ ਕਿੱਥੇ ਗਏ ਹੋਏ ਸੀ?
ਅਸੀਂ ਹਸਪਤਾਲ ਗਏ ਹੋਏ ਸੀ ਜੀ, ਕਿਸੇ ਦੇ ਪੇਸ਼ੈਂਟ ਰਿਸ਼ਤੇਦਾਰ ਦੇ।
ਅੱਛਾ ਜੀ। ਅ, ਰਾਤ ਦਾ ਸਮਾਂ, ਅ, ਘਰ ਬਿਲਕੁਲ ਬੰਦ?
ਹਾਂਜੀ, ਬੰਦ ਸੀ ਜੀ।
ਇਹ ਜਿਹੜੇ ਚੋਰ ਇੱਥੇ ਚੋਰੀ ਇਸ ਘਰ 'ਚ ਕਰਕੇ ਗਏ, ਉਹ ਜਾਂਦੇ ਹੋਏ ਆਪਣਾ ਇੱਕ ਟੁੱਟਿਆ ਹੋਇਆ ਮੋਬਾਈਲ ਵੀ ਇੱਥੇ ਛੱਡ ਗਏ ਆ। ਤੇ ਆ ਦੇਖੋ ਕਿਸ ਤਰ੍ਹਾਂ ਅ, ਸਾਰਾ ਜਿਹੜੇ ਸਮਾਨ ਆ ਜਿਹੜਾ ਇਹਨਾਂ ਨੇ ਖੋਲ੍ਹਿਆ, ਚੈੱਕ ਕੀਤਾ ਤੇ ਚੋਰੀ ਕੀਤੀ। ਕਿਸ ਤਰ੍ਹਾਂ ਅ, ਘਰ ਦੇ ਜਿਹੜੇ ਬਾਕਸ ਬੈੱਡ ਦੇ ਹੁੰਦੇ ਆ, ਉਹਨੂੰ ਸਾਰੀ ਫੋਲਾ ਖਰਾਲੀ ਕਰਕੇ ਜਿਹੜਾ ਇੱਥੋਂ ਕਾਫੀ ਲੱਖਾਂ ਦਾ ਸਮਾਨ ਜਿਹੜਾ ਸੋਨਾ ਲੈ ਗਏ। ਨਾਲ ਇੱਕ ਹੋਰ ਇਹਨਾਂ ਨੇ ਬੜੀ ਇੰਪੋਰਟੈਂਟ ਗੱਲ ਦੱਸੀ ਹੈ ਕਿ ਇਹਨਾਂ ਨੇ ਪੁਰਾਣੇ ਸਿੱਕੇ ਜਮ੍ਹਾਂ ਕੀਤੇ ਹੋਏ ਸੀ, ਜਿਹੜੇ ਪੁਰਾਣੇ ਟਾਈਮ ਦੇ ਸਿੱਕੇ ਸੀਗੇ, ਜਿਨ੍ਹਾਂ ਦੀ ਅੱਜ ਦੇ ਸਮੇਂ ਦੇ ਵਿੱਚ ਕਹਿੰਦੇ ਕੀਮਤ ਜਿਹੜੀ ਆ ਉਹ ਅੱਠ ਤੋਂ ਦਸ ਲੱਖ ਰੁਪਈਆ ਸੀਗਾ। ਉਹ ਜਿਹੜਾ ਉਹ ਉਹ ਸਿੱਕੇ ਵੀ ਸਾਰੇ ਕੱਢ ਕੇ ਲੈ ਗਏ ਤੇ ਦਸ ਹਜ਼ਾਰ ਰੁਪਈਆ ਇਹਨਾਂ ਨੇ ਘਰ ਵਿੱਚ ਰੱਖਿਆ ਸੀ ਤੇ ਨਾਲ ਪਿੱਤਲ ਦੇ ਭਾਂਡੇ ਉਹ ਵੀ ਲੈ ਗਏ। ਚੋਰ ਜਾਂਦੇ ਹੋਏ ਆਪਣੇ ਸ਼ੂ ਖੋਲ ਗਏ ਤੇ ਇਹਨਾਂ ਦੇ ਮੁੰਡੇ ਦੇ ਨਵੇਂ ਸ਼ੂ ਪਾ ਕੇ ਚਲੇ ਗਏ। ਜਾਂਦੇ ਹੋਏ ਆਪਣਾ ਮੋਬਾਈਲ ਜਿਹੜਾ ਉਹ ਵੀ ਇੱਥੇ ਛੱਡ ਗਏ। ਮੇਰਾ ਖਿਆਲ ਇਹ ਚੱਲਦਾ ਜਾਂ ਨਹੀਂ ਚੱਲਦਾ, ਅਸੀਂ ਨਹੀਂ ਕਰਾਂਗੇ, ਇਹ ਪੁਲਿਸ ਦੇਖੇਗੀ ਇਹ ਫੋਨ ਚੱਲਦਾ ਜਾਂ ਨਹੀਂ ਚੱਲਦਾ। ਹੋ ਸਕਦਾ ਵੀ ਇੱਥੋਂ ਫਿੰਗਰਪ੍ਰਿੰਟ ਵੀ ਮਿਲ ਸਕਣ ਪੁਲਿਸ ਨੂੰ, ਬਾਕੀ ਕੰਮ ਪੁਲਿਸ ਦਾ ਹੈ। ਸਕਦੇ ਕਿ ਇਹ ਜਿਹੜਾ ਕਿਸ ਤਰ੍ਹਾਂ ਤਾਲਾ ਜਿਹੜਾ ਹੈ ਇਹ ਤੋੜਿਆ ਗਿਆ, ਸੱਬਲ ਪਾ ਕੇ ਦੱਸਦੇ ਆ ਕਿ ਇਹਨੂੰ ਅ, ਤੋੜਿਆ। ਤੇ ਇਸ ਘਰ ਦੇ ਜਿਹੜੇ ਮਾਲਕ ਹੈ ਉਹਨਾਂ ਦਾ ਦੱਸਣਾ ਹੈ ਕਿ ਇੱਥੇ, ਹਾਂਜੀ ਤੁਸੀਂ ਦੱਸੋ ਇਹ।
ਪਿੱਤਲ ਦੇ ਭਾਂਡੇ ਇੱਥੇ ਪਿੱਤਲ ਦੇ ਭਾਂਡੇ ਪਏ ਹੋਏ ਸੀ, ਇਸ ਪਾਸੇ ਨੂੰ ਸਾਈਡ ਤੇ ਅਸੀਂ ਲਾਏ ਹੋਏ ਸੀ ਸਾਈਡ ਤੇ ਰੱਖਿਆ ਸੀ।
ਜੀ। ਹਾਂਜੀ।
ਉਹ ਵੀ ਚੱਕ ਕੇ ਲੈ ਗਏ ਸਾਡੇ।
ਜੀ ਜੀ।
ਨਵੇਂ ਮੁੰਡੇ ਦੇ ਪਾ ਕੇ ਚਲ ਗਏ।
ਦੋਸਤੋ, ਇਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਇਹ Nawanshahr ਦੇ ਨਿਊ ਟੀਚਰ ਕਲੋਨੀ ਦੀ ਵੀਡੀਓ ਹੈ, ਜਿੱਥੇ ਸ਼ਨੀਵਾਰ ਦੀ ਰਾਤ ਢਾਈ ਵਜੇ ਦੇ ਕਰੀਬ ਦੋ ਚੋਰ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਅਤੇ ਘਰ ਨੂੰ ਤਾਲਾ ਲੱਗਾ ਦੇਖ ਕੇ ਅਤੇ ਉਸਦੇ ਆਲੇ ਦੁਆਲੇ ਦੇਖ ਕੇ ਕਿ ਕੋਈ ਜਾਗਦਾ ਤਾਂ ਨਹੀਂ, ਘਰ ਦੇ ਅੰਦਰ ਤਾਂ ਇੱਕ ਚੋਰ ਘੁਸ ਗਿਆ, ਪਰ ਗੁਆਂਢੀਆਂ ਦੀ ਸਤਰਕਤਾ ਨਾਲ ਇਹ ਚੋਰੀ ਨੂੰ ਅੰਜਾਮ ਦੇਣ ਤੋਂ ਵਿਫਲ ਰਹੇ। ਗੁਆਂਢੀਆਂ ਨੇ ਦਬਕਾ ਮਾਰ ਕੇ ਇਹਨਾਂ ਨੂੰ ਉੱਥੋਂ ਭਜਾ ਦਿੱਤਾ ਤੇ ਇਹ ਚੋਰ ਇੱਥੋਂ ਮੋਟਰਸਾਈਕਲ ਤੇ ਬੈਠ ਕੇ ਨੱਠ ਗਏ। ਤੇ ਉੱਤਰ ਕੇ ਇਹਨਾਂ ਨੇ ਗੇਟ ਅੰਦਰ ਉੱਤਰ ਕੇ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਦਰਵਾਜ਼ੇ ਦਾ ਲੋਕ ਤੋੜਿਆ ਜਾਵੇ, ਪਰ ਗੁਆਂਢੀ ਇਹਨਾਂ ਦੀ ਬਿੜਕ ਸੁਣ ਕੇ ਜਾਗ ਗਏ ਅਤੇ ਆਲੇ ਦੁਆਲੇ ਫੋਨ ਕਰਕੇ ਲੋਕਾਂ ਨੂੰ, ਗੁਆਂਢੀਆਂ ਨੂੰ ਜਗਾ ਲਿਆ ਤੇ ਹਜੇ ਕੋਸ਼ਿਸ਼ ਕਰ ਹੀ ਰਹੇ ਸੀ ਕਿ ਇਹਨਾਂ ਨੂੰ ਘੇਰਾ ਪਾ ਕੇ ਇਹਨਾਂ ਨੂੰ ਦਬੋਚ ਲਿਆ ਜਾਵੇ, ਪਰ ਇਹਨਾਂ ਦੀ ਇਹਨਾਂ ਚੋਰਾਂ ਦੀ ਕਿਸਮਤ ਚੰਗੀ ਸੀ ਕਿ ਇਹ ਇੱਥੋਂ ਮੌਕਾ ਦੇਖ ਕੇ ਨੱਠਣ ਵਿੱਚ ਸਫਲ ਰਹੇ। ਇਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਚੋਰ ਨੇ ਗੇਟ ਦੇ ਉੱਤੋਂ ਚੜ੍ਹ ਗਿਆ ਤੇ ਦੂਸਰਾ ਬਾਹਰ ਮੋਟਰਸਾਈਕਲ ਤੇ ਖੜਾ ਵੇਟ ਕਰ ਰਿਹਾ ਸੀ ਤੇ ਦੇਖ ਰਿਹਾ ਸੀ ਕਿ ਕਿਆ ਕੋਈ ਉਹਨਾਂ ਤੇ ਨਿਗਾਹ ਤਾਂ ਨਹੀਂ ਰੱਖ ਰਿਹਾ। ਹਾਲਾਂਕਿ ਇਹਨਾਂ ਚੋਰਾਂ ਨੂੰ ਇਹ ਸ਼ਾਇਦ ਨਹੀਂ ਸੀ ਪਤਾ ਕਿ ਆਲੇ ਦੁਆਲੇ ਦੇ ਘਰਾਂ ਵਿੱਚ ਕੈਮਰੇ ਲੱਗੇ ਹੋਏ ਹਨ ਤੇ ਇਹਨਾਂ ਦੀ ਜਿਹੜੀ ਹਰਕਤ ਹੈ ਉਸ ਨੂੰ ਕੋਈ ਆਪਣੇ ਘਰ ਬੈਠਾ ਦੇਖ ਰਿਹਾ ਸੀ। ਅਸੀਂ ਤਾਂ ਇਹ ਕਹਿ ਸਕਦੇ ਹਾਂ ਕਿ ਚੋਰਾਂ ਤੋਂ ਬਚਣ ਲਈ ਤੁਸੀਂ ਸਾਰੇ ਜਿੰਨੇ ਵੀ ਇਹ ਵੀਡੀਓ ਦੇਖ ਰਹੇ ਆ, ਆਪਣੇ ਆਸ-ਪਾਸ, ਆਪਣੇ ਆਸ-ਪੜੋਸ ਦੇ ਨਿਗਾਹ ਰੱਖੋ ਅਤੇ ਜੇ ਕੋਈ ਤੁਹਾਨੂੰ ਸ਼ੱਕੀ ਵਿਅਕਤੀ ਦਿਖਦਾ ਹੈ ਤਾਂ ਉਸ ਦੀ ਸੂਚਨਾ ਤੁਰੰਤ ਆਪਣੇ ਨਜ਼ਦੀਕ ਦੇ ਪੁਲਿਸ ਥਾਣੇ ਦਿਓ ਅਤੇ ਆਪਣੇ ਆਂਢ ਗੁਆਂਢ ਦੇ ਵਿੱਚ ਕੁਛ WhatsApp group ਬਣਾ ਕੇ ਰੱਖੋ ਤਾਂ ਕਿ ਜੇ ਕੋਈ ਇਸ ਤਰ੍ਹਾਂ ਦੀ ਹਰਕਤ ਹੁੰਦੀ ਹੈ ਤਾਂ ਇੱਕ ਦੂਜੇ ਨੂੰ ਗਰੁੱਪ ਕਾਲ ਕਰਕੇ ਇਕੱਠੇ ਕਰਕੇ ਇੱਦਾਂ ਦੇ ਚੋਰਾਂ ਨੂੰ ਫੜ ਕੇ ਇਹਨਾਂ ਨੂੰ ਪੁਲਿਸ ਹਵਾਲੇ ਕੀਤਾ ਜਾਵੇ ਅਤੇ ਤੁਸੀਂ ਸਾਰੇ ਲੋਕ ਵਿੱਚ ਅਸੀਂ ਵੀ ਚੈਨ ਦੀ ਨੀਂਦ ਸੋ ਸਕੀਏ, ਕਿਉਂਕਿ ਇਹ ਚੋਰ ਆਪਣੇ ਨਾਲ ਲੋਕਾਂ ਦੇ ਦੀ ਨੀਂਦ ਵੀ ਖਰਾਬ ਕਰਦੇ ਹਨ। ਹਾਂ, ਅਸੀਂ ਤੁਹਾਨੂੰ ਇੱਥੇ ਇਹ ਵੀ ਜ਼ਰੂਰ ਦੱਸਣਾ ਚਾਹੁੰਦੇ ਹਾਂ ਕਿ ਇਕੱਲੇ ਕਦੇ ਵੀ ਇਹਨਾਂ ਚੋਰਾਂ ਦੇ ਕੋਲ ਨਾ ਜਾਓ, ਕਿਉਂਕਿ ਇਹ ਖਾਲੀ ਹੱਥ ਨਹੀਂ ਹੁੰਦੇ। ਇਹਨਾਂ ਦੇ ਹੱਥ ਵਿੱਚ ਲੋਹੇ ਦੇ ਦਾਤ, ਰੋਡ ਜਾਂ ਪੇਚਕਸ ਜਾਂ ਕੁਛ ਹੋਰ ਲੋਹੇ ਦੀਆਂ ਗਰਿੱਲਾਂ ਪੱਟਣ ਵਾਲੇ ਜਿਹੜੇ ਇੱਕ ਹਥਿਆਰ ਆਉਂਦਾ ਉਹ ਪਕੜਿਆ ਹੁੰਦਾ ਤੇ ਇਹ ਆਪਣੀ ਜਾਨ ਬਚਾਉਣ ਲਈ ਤੁਹਾਡੀ ਜਾਨ ਲੈ ਵੀ ਸਕਦੇ ਹਨ। ਇਸ ਲਈ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਕਦੇ ਵੀ ਇਕੱਲੇ ਇਹਨਾਂ ਚੋਰਾਂ ਵੱਲ ਨਾ ਵਧੋ। ਹਮੇਸ਼ਾ ਹੀ ਆਪਣੇ ਆਸ ਪੜੋਸ ਨੂੰ ਫੋਨ ਕਰਕੇ ਇਕੱਠੇ ਹੋ ਕੇ ਇਹਨਾਂ ਦਾ ਸਾਹਮਣਾ ਕਰੋ, ਇਹਨਾਂ ਨੂੰ ਫੜੋ, ਇਹਨਾਂ ਨੂੰ ਫੜ ਕੇ ਪੁਲਿਸ ਹਵਾਲੇ ਕਰੋ। ਅਸੀਂ ਤੁਹਾਨੂੰ ਸਾਰਿਆਂ ਨੂੰ ਇਸ ਵੀਡੀਓ ਦੇ ਮਾਧਿਅਮ ਰਾਹੀਂ ਦੱਸਦੇ ਹਾਂ ਕਿ ਜੇ ਇਹ ਚੋਰ ਤੁਸੀਂ ਤੁਹਾਡੀ ਨਿਗਾਹ ਵਿੱਚ ਆਉਂਦੇ ਹਨ ਤਾਂ ਤੁਰੰਤ ਪੁਲਿਸ ਨੂੰ ਦੱਸਿਆ ਜਾਵੇ। ਇਹ ਦੇਖੋ, ਚੋਰ ਨੇ ਡਰ ਕੇ ਛਾਲ ਮਾਰੀ, ਮੋਟਰਸਾਈਕਲ ਦੇ ਪਿੱਛੇ ਨੱਠਿਆ ਬੈਠਿਆ ਤੇ ਇਹ ਇੱਥੋਂ ਰਫੂ।